ਹੈਲੋ ਦੋਸਤੋ, ਮੇਰੇ ਚੈਨਲ ਤੇ ਤੁਹਾਡਾ ਬਹੁਤ ਬਹੁਤ ਸਵਾਗਤ। ਅੱਜ ਅਸੀਂ ਤੁਹਾਨੂੰ ਘਰ ਵਿੱਚ ਹੀ ਆਟੇ ਦੀਆਂ ਸੇਵੀਆਂ ਬਣਾ ਕੇ ਦੱਸਾਂਗੇ। ਇਸ ਨੂੰ ਬਣਾਉਣ ਲਈ ਨਾ ਤਾਂ ਮਸ਼ੀਨ ਦੀ ਜ਼ਰੂਰਤ ਆ ਤੇ ਨਾ ਹੀ ਹੱਥ ਨਾਲ ਵੱਟਣ ਦੀ ਜ਼ਰੂਰਤ ਆ। ਬਿਲਕੁਲ ਹੀ ਸਿੰਪਲ ਤੇ ਸੌਖੇ ਤਰੀਕੇ ਨਾਲ ਦੱਸਾਂਗੇ ਤੇ ਅਸੀਂ ਇਹ ਸੇਵੀਆਂ ਆਟੇ ਨਾਲ ਹੀ ਬਣਾਉਣੀਆਂ ਨੇ। ਸੇਵੀਆਂ ਬਣਾਉਣ ਲਈ ਅਸੀਂ ਆਟੇ ਨੂੰ ਛਾਣ ਲਿਆ। ਹੁਣ ਅਸੀਂ ਇਸ ਨੂੰ ਗੁੰਨ ਲੈਂਦੇ ਹਾਂ। ਇਸ ਨੂੰ ਨਾ ਤਾਂ ਜ਼ਿਆਦਾ ਪਤਲਾ ਗੁੰਨਣਾ ਤੇ ਨਾ ਹੀ ਸਖਤ ਗੁੰਨਣਾ, ਜਿੱਦਾਂ ਨਾਰਮਲ ਰੋਟੀ ਬਣਾਈਦਾ ਸੇਮ ਉੱਦਾਂ ਹੀ ਗੁੰਨਣਾ ਆਟੇ ਨੂੰ। ਲੋ ਜੀ, ਆਟੇ ਨੂੰ ਅਸੀਂ ਮਲ ਲਿਆ। ਇਹਨੂੰ ਇੱਕ ਦੋ ਮਿੰਟ ਲਈ ਰੈਸਟ ਤੇ ਰੱਖ ਦਿੰਦੇ ਹਾਂ। ਅਸੀਂ ਤੁਹਾਨੂੰ ਬਿਲਕੁਲ ਹੀ ਨਵੇਂ ਤਰੀਕੇ ਨਾਲ ਸੇਵੀਆਂ ਬਣਾ ਕੇ ਦੱਸਾਂਗੇ। ਆਟੇ ਦਾ ਅਸੀਂ ਪੇਰਾ ਬਣਾ ਲਿਆ। ਇਸ ਨੂੰ ਸੁੱਕਾ ਆਟਾ ਲਾ ਲਾਂਗੇ। ਸੁੱਕਾ ਆਟਾ ਲਾ ਕੇ ਇਸ ਦੀ ਚਕਲੀ ਬਣਾ ਲਾਂਗੇ। ਇਹ ਦੇਖੋ, ਪੇਰੇ ਨੂੰ ਸੁੱਕਾ ਆਟਾ ਲਾ ਕੇ ਇਹਦੀ ਹੁਣ ਅਸੀਂ ਰੋਟੀ ਵੇਲ ਲਾਂਗੇ। ਤੁਸੀਂ ਰੋਟੀ ਦਰਮਿਆਨੀ ਹੀ ਵੇਲਣੀ ਹੈ, ਨਾ ਬਹੁਤੀ ਪਤਲੀ ਹੋਣੀ ਚਾਹੀਦੀ ਹੈ ਤੇ ਨਾ ਹੀ ਮੋਟੀ। ਰੋਟੀ ਅਸੀਂ ਵੇਲ ਲਈ ਆ। ਹੁਣ ਇਹਦੇ ਤੇ ਲਾ ਲਾਂਗੇ ਅਸੀਂ ਘਿਓ। ਤੁਸੀਂ ਰਿਫਾਈਂਡ ਵੀ ਲਗਾ ਸਕਦੇ ਹੋ ਜਾਂ ਘਿਓ ਵੀ ਲਾ ਸਕਦੇ ਹੋ। ਮੈਂ ਇਹਦੇ ਉੱਪਰ ਰਿਫਾਈਂਡ ਲਗਾਇਆ ਹੈ। ਹੁਣ ਇਸ ਨੂੰ ਇੱਦਾਂ ਕਰ ਲਾਂਗੇ, ਫਿਰ ਇਹਦੀ ਦੂਜੀ ਤਹਿ ਲਾ ਲਾਂਗੇ, ਫਿਰ ਆਪਾਂ ਇਹਦੀ ਤੀਜੀ ਤਹਿ ਲਾ ਲਾਂਗੇ। ਦੇਖੋ, ਅਸੀਂ ਲਈ ਇੱਕ ਕਰਦ, ਕਰਦ ਨਾਲ ਇਹਨੂੰ ਕੱਟ ਲਾਂਗੇ। ਇਹ ਵਾਲੇ ਆਟੇ ਨੂੰ ਇੱਦਾਂ ਰੱਖ ਲਾਂਗੇ। ਇਹ ਦੇਖੋ, ਇਹਨੂੰ ਤੁਸੀਂ ਬਿਲਕੁਲ ਹੀ ਬਰੀਕ ਬਰੀਕ ਇੱਦਾਂ ਕੱਟ ਲੈਣੀਆਂ ਨੇ। ਇਹ ਦੇਖੋ, ਇਹ ਦੇਖੋ, ਤੇ ਇੱਦਾਂ ਹੱਥ ਨਾਲ ਖੋਲ੍ਹ ਲੈਣੀਆਂ ਨੇ। ਇਹ ਦੇਖੋ, ਦੇਖੋ, ਸੇਵੀਆਂ ਖੁੱਲਦੀਆਂ ਪਈਆਂ। ਸਾਰੇ ਪੀਸ ਇੱਦਾਂ ਹੀ ਕੱਟ ਲਾਂਗੇ। ਦੇਖੋ, ਘਿਓ ਲਾਉਣ ਤੋਂ ਬਾਅਦ ਇਹ ਬਹੁਤ ਜਲਦੀ ਖੁੱਲ੍ਹ ਜਾਂਦੀਆਂ ਨੇ। ਦੇਖਿਓ, ਤੇ ਤੁਸੀਂ ਖਿੱਚ ਕੇ ਇਹਨੂੰ ਇੱਦਾਂ ਪਤਲਾ ਵੀ ਕਰ ਸਕਦੇ ਹੋ। ਦੇਖੋ ਕਿੱਡੀਆਂ ਲੰਬੀਆਂ ਹੋ ਗਈਆਂ ਨੇ। ਤੁਸੀਂ ਹੱਥ ਨਾਲ ਇਹਨੂੰ ਪਤਲੀਆਂ ਵੀ ਕਰ ਸਕਦੇ ਹੋ। ਇਹ ਬਹੁਤ ਵਧੀਆ ਤਰੀਕਾ ਸੇਵੀਆਂ ਬਣਾਉਣ ਦਾ। ਦੇਖੋ ਕਿੰਨੀਆਂ ਲੰਮੀਆਂ ਤੇ ਕਿੰਨੀਆਂ ਪਤਲੀਆਂ ਹੋ ਗਈਆਂ ਨੇ। ਸਾਰੀਆਂ ਸੇਵੀਆਂ ਆਪਾਂ ਇੱਦਾਂ ਹੀ ਬਣਾ ਲਾਂਗੇ। ਦੇਖਿਓ, ਇਹਨੂੰ ਵੀ ਤੁਸੀਂ ਇੱਦਾਂ ਹੱਥ ਨਾਲ ਪਤਲੀਆਂ ਕਰ ਸਕਦੇ ਹੋ। ਦੇਖੋ, ਦੇਖੋ, ਇਹ ਦੇਖੋ, ਕਰਦ ਨਾਲ ਅਸੀਂ ਸਾਰੇ ਪੀਸ ਕੱਟ ਲਏ ਨੇ ਤੇ ਹੁਣ ਅਸੀਂ ਇਸ ਨੂੰ ਖੋਲ੍ਹ ਲੈਂਦੇ ਹਾਂ। ਦੇਖੋ, ਆਟੇ ਦੀਆਂ ਸੇਵੀਆਂ ਖਾਣ ਨਾਲ ਸਿਹਤ 'ਤੇ ਕੋਈ ਵੀ ਨੁਕਸਾਨ ਨਹੀਂ ਹੁੰਦਾ। ਇਹ ਸਿਹਤ ਲਈ ਬਹੁਤ ਵਧੀਆ ਹੁੰਦੀਆਂ ਨੇ ਅਤੇ ਤਾਕਤ ਵਾਲੀਆਂ ਹੁੰਦੀਆਂ ਨੇ ਅਤੇ ਬੱਚਿਆਂ ਨੂੰ ਤਾਂ ਜ਼ਰੂਰ ਬਣਾ ਕੇ ਦੇਣੀਆਂ ਚਾਹੀਦੀਆਂ ਨੇ। ਤੁਸੀਂ ਮੈਗੀ ਦੀ ਜਗ੍ਹਾ ਬੱਚਿਆਂ ਨੂੰ ਇਹ ਸੇਵੀਆਂ ਵੀ ਬਣਾ ਕੇ ਦੇ ਸਕਦੇ ਹੋ। ਜ਼ਰੂਰੀ ਨਹੀਂ ਕਿ ਮਿੱਠੀਆਂ ਹੀ ਮਿੱਠੀਆਂ ਬਣਨਗੀਆਂ, ਤੁਸੀਂ ਇਸ ਨੂੰ ਨਮਕੀਨੀਆਂ ਵੀ ਬਣਾ ਸਕਦੇ ਹੋ ਨਿਊਡਲ ਵਾਂਗੂ। ਇੱਦਾਂ ਹੀ ਅਸੀਂ ਸਾਰੀਆਂ ਸੇਵੀਆਂ ਵੱਟ ਲਾਂਗੇ ਅਤੇ ਧੁੱਪ ਵਿੱਚ ਰੱਖ ਦਾਂਗੇ। ਇਹ ਦੇਖੋ, ਤੁਸੀਂ ਇੱਦਾਂ ਵੀ ਧੁੱਪ 'ਚ ਰੱਖ ਸਕਦੇ ਹੋ, ਸੁਕਾਉਣ ਨਾਲ ਇਹ ਹੋਰ ਪਤਲੀਆਂ ਹੋ ਜਾਣੀਆਂ ਨੇ ਅਤੇ ਜੇ ਤੁਹਾਨੂੰ ਇਹ ਮੋਟੀਆਂ ਲੱਗਦੀਆਂ ਨੇ ਤਾਂ ਤੁਸੀਂ ਹੱਥ ਨਾਲ ਇਹਨੂੰ ਥੋੜ੍ਹਾ ਬਰੀਕ ਕਰ ਸਕਦੇ ਹੋ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਟਾਈਮ ਤਾਂ ਥੋੜ੍ਹਾ ਲੱਗਦਾ ਆ, ਕੋਈ ਵੀ ਚੰਗੀ ਚੀਜ਼ ਨੂੰ ਟਾਈਮ ਜ਼ਰੂਰ ਲੱਗਦਾ ਆ। ਆਹ ਦੇਖੋ ਕਿੱਡੀ ਕਿੱਡੀਆਂ ਲੰਬੀਆਂ ਹੋ ਗਈਆਂ ਨੇ। ਇਹ ਦੇਖੋ ਕਿੱਡੀ ਕਿੱਡੀਆਂ ਲੰਬੀਆਂ ਬਣਦੀਆਂ ਪਈਆਂ ਸੇਵੀਆਂ। ਹੱਥ ਨਾਲ ਵੱਟ ਕੇ ਬਹੁਤ ਟਾਈਮ ਲੱਗਦਾ ਅਤੇ ਇਹਨੂੰ ਟਾਈਮ ਬਿਲਕੁਲ ਘੱਟ ਲੱਗਦਾ ਪਿਆ ਆ।
ਤੁਸੀਂ ਓਨੀਆਂ ਹੀ ਬਣਾਇਓ ਜਿੰਨੀਆਂ ਤੁਸੀਂ ਬਣਾ ਕੇ ਖਾਣੀਆਂ ਨੇ। ਇਕੱਠੀਆਂ ਬਣਾ ਕੇ ਰੱਖਣ ਦੀ ਕੋਈ ਜ਼ਰੂਰਤ ਨਹੀਂ, ਤੁਸੀਂ ਤਾਜ਼ੀਆਂ ਤਾਜ਼ੀਆਂ ਹੀ ਬਣਾ ਕੇ ਖਾਇਓ। ਜਿੰਨੀਆਂ ਮੈਂ ਬਣਾਈਆਂ, ਇੰਨੀਆਂ ਹੀ ਬਹੁਤ ਨੇ ਇੱਕ ਡੰਗ ਦੇ ਲਈ, ਕਿਉਂਕਿ ਇਹਦੇ ਵਿੱਚ ਦੁੱਧ ਵੀ ਪੈਣਾ ਅਤੇ ਇਹਨਾਂ ਨੇ ਫੁੱਲਣਾ ਵੀ ਹੈ। ਜਿਹੜਾ ਚੈਨਲ 'ਤੇ ਪਹਿਲੀ ਵਾਰ ਆਇਆ, ਪਲੀਜ਼ ਚੈਨਲ ਨੂੰ subscribe ਕਰ ਲਿਓ। ਫਿਰ ਮਿਲਾਂਗੇ ਅਗਲੀ ਨਵੀਂ ਵੀਡੀਓ 'ਚ ਤੁਹਾਨੂੰ।